ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨਾਰਥਲੈਂਡ ਦੇ ਵਿੱਚ ਇੱਕ ਡਿੱਗਰ ਦੇ ਵੱਲੋਂ ਫਾਈਬਰ ਦੀਆਂ ਤਾਰਾਂ ਨੂੰ ਨੁਕਸਾਨੇ ਜਾਣ ਤੋਂ ਬਾਅਦ ਡਾਰਗਵਿਲੇ ਤੇ ਫਾਂਗਰੇ ਦੇ ਕਈ ਇਲਾਕਿਆਂ ਦੇ ਵਿੱਚ ਹਜ਼ਾਰਾਂ ਘਰਾਂ ਦੇ ਵਿੱਚ ਇੰਟਰਨੈਟ ਦੀ ਸੁਵਿਧਾ ਨਹੀਂ ਹੈ। ਸਿਰਫ ਘਰ ਹੀ ਨਹੀਂ, ਬਹੁਤ ਸਾਰੇ ਕਾਰੋਬਾਰ ਵੀ ਇਸ ਦੇ ਨਾਲ ਅਫੈਕਟ ਹੋਏ ਨਜ਼ਰ ਆਏ ਨੇ। ਜਾਣਕਾਰੀ ਮੁਤਾਬਿਕ 2070 ਦੇ ਕਰੀਬ ਅਜਿਹੇ ਘਰ ਤੇ ਅਜਿਹੇ ਕਾਰੋਬਾਰ ਨੇ ਜਿੱਥੇ ਕਿ ਇੰਟਰਨੈਟ ਦੀ ਸੁਵਿਧਾ ਨਹੀਂ ਰਹੀ। ਕੇਬਲ ਦੀਆਂ ਤਾਰਾਂ ਕੱਟੇ ਜਾਣ ਤੋਂ ਬਾਅਦ ਇਹ ਸੁਵਿਧਾ ਬੰਦ ਹੋ ਗਈ। ਸਪਾਰਕ ਦੇ ਮੁਤਾਬਿਕ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਬ੍ਰੌਡਬੈਂਡ ਦੀ ਸੁਵਿਧਾ ਚੱਲ ਰਹੀ ਸੀ, ਪਰ ਉਹ ਕੁਝ ਸਮੇਂ ਬਾਅਦ ਬੰਦ ਹੋ ਗਈ। ਇੱਥੇ ਵੀ ਦੱਸ ਜਾਂਦੇ ਕਿ ਬਹੁਤ ਸਾਰੇ ਕਾਰੋਬਾਰਾਂ ਨੂੰ ਇਸ ਕਰਕੇ ਆਪਣੇ ਕਾਰੋਬਾਰ ਬੰਦ ਵੀ ਕਰਨੇ ਪਏ ਤੇ ਨਾਲ ਦੀ ਨਾਲ ਕਈ ਜਗ੍ਹਾਵਾਂ ਦੇ ਉੱਤੇ ਸਿਰਫ ਕੈਸ਼ ਟ੍ਰਾਂਜੈਕਸ਼ਨਾਂ ਹੀ ਸ਼ੁਰੂ ਕੀਤੀਆਂ ਗਈਆਂ। ਉਧਰ ਸਪਾਰਕ ਦੇ ਮੁਤਾਬਿਕ ਡਾਰਗਵਿਲੇ, ਰੂਆਵਾਈ, ਪਾਪਾਰੇਆ ਦੇ ਕਈ ਇਲਾਕਿਆਂ ਦੇ ਵਿੱਚ ਇਸ ਸਮੇਂ ਵੀ ਇੰਟਰਨੈਟ ਦੀ ਸੁਵਿਧਾ ਨਹੀਂ ਹੈ ਤੇ ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨੂੰ ਜਲਦ ਤੋਂ ਜਲਦ ਠੀਕ ਕਰਨ ਦੀ।